ਜੀ ਦੋਸਤੋ, ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ freshy Canadian ਤੇ Italy Wale ਦੇ ਪੋਡਕਾਸਟ 'ਚ neetu Shatran Wala ਨੇ ਕੁੱਲੜ ਪੀਜੇ ਵਾਲਿਆਂ ਦੇ ਬਾਰੇ ਕੀ ਬੋਲਿਆ। ਆਓ ਇੱਕ ਛੋਟੀ ਜਿਹੀ ਵੀਡੀਓ ਕਲਿੱਪ ਦਿਖਾਉਂਦੇ ਹਾਂ ਤੇ ਵੀਡੀਓ ਨੂੰ ਪੂਰਾ ਇੰਜੋਏ ਜ਼ਰੂਰ ਕਰਨਾ।
ਕੂਲਰ ਪੀਜੇ ਵਾਲੇ ਤੇ ਇੱਕ jasbir Jassi, ਇਹ ਦੋਨੇ ਕਮੀਨੇ ਆ। ਜਿਹੜੇ ਕੂਲਰ ਪੀਜੇ ਵਾਲੇ ਨਾ, ਉਹ ਤੇ ਮਹਾ ਹਰਾਮ ਦੇ ਆ।
ਕੂਲਰ।
ਕੁੱਲੜ ਪੀਜੇ ਵਾਲੇ।
ਕੁੱਲੜ ਪੀਜੇ ਵਾਲੇ ਉਹ ਕਿਉਂ
ਉਹਨਾਂ ਦੇ ਵੀ ਇਹ ਵਰੀ ਹੈ, ਉਹਨਾਂ ਦੇ ਵੀ ਮੈਂ ਭਰਾਈ, ਪਤਾ ਕਿਉਂ?
ਜੀ।
ਉਹ ਕਹਿੰਦੇ ਇਹ ਦੁਨੀਆ ਬੜੀ, ਉਹਨਾਂ ਨੇ ਗਾਣਾ ਗਾਇਆ, ਇਹ ਦੁਨੀਆ ਬੜੀ ਬੈਂਚੋ, ਇਦਾਂ ਗਾਲਾਂ ਕੱਢ ਕੇ ਉਹਨਾਂ ਨੂੰ ਕਿ ਦੁਨੀਆ ਨਹੀਂ ਹੈਗੀ। ਮੈਂ ਕਿਹਾ ਤੁਸੀਂ ਸਿਰਫ ਪੰਜ ਜਾਣੇ ਹੋ ਜਿਹੜੇ ਗਾਣੇ ਦੇ ਵਿੱਚ ਹੈਗੇ ਨਾ ਤੁਸੀਂ, ਉਹ ਸਿਰਫ ਪੰਜ ਜਾਣੇ ਹੋ, ਦੁਨੀਆ ਨਹੀਂ ਹੈਗੀ। ਭਾਜੀ, ਦੁਨੀਆ ਦੇ ਵਿੱਚ ਨਾ ਰੱਬ ਵਸਦਾ।
ਬਿਲਕੁਲ ਬਿਲਕੁਲ।
ਅੱਜ ਮੈਂ ਦੁਨੀਆ ਦੇ ਕਰਕੇ ਫੇਮਸ ਆ, ਅੱਜ ਮੈਂ ਜੋ ਕੁਝ ਵੀ ਆ ਦੁਨੀਆ ਦੇ ਕਰਕੇ ਆ। ਤੇ ਮੈਂ ਅਗਲੀ ਵਾਰ ਮੈਂ ਆਪਣਾ ਜੇ ਇਲੈਕਸ਼ਨ ਨਿਸ਼ਾਨ ਰੱਖਿਆ ਨਾ, ਇਲੈਕਸ਼ਨ ਨਿਸ਼ਾਨ ਰੱਖਣਾ ਜੁੱਤੀ।
ਜੁੱਤੀ।
ਤੇ ਜਿਹੜੇ ਇਦਾਂ ਦੇ ਬੰਦੇ ਵਿਗੜੇ ਆ, ਉਹਨਾਂ ਨੂੰ ਸਿੱਧੇ ਕਰਨ ਵਾਸਤੇ ਜੁੱਤੀ। Jasbir Jassi, ਹੈਪੀ ਬਰਥਡੇ, ਜੁੱਤੀ।
ਪਿਛਲੀ ਵਾਰ ਕੀ?
ਕਿਉਂਕਿ
neetu Shatran Wala ਨੇ ਟਾਰਗੇਟ ਕੀਤਾ jasbir Jassi ਕੁੱਲੜ ਪੀਜੇ ਵਾਲਿਆਂ ਨੂੰ। ਨਾਲੇ ਅੱਜ ਦੀ ਵੀਡੀਓ ਚ ਇੰਨਾ ਹੀ। ਵੀਡੀਓ ਵਧੀਆ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।